ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜਿੱਥੇ ਜਿੱਥੇ ਵੀ ਜਾਂਦੇ ਹਾਂ, ਬੜਾ ਅੱਛਾ ਮਿਲ ਰਿਹਾ।
ਤਾਂ ਕੀ ਸੋਚ ਲੈ ਕੇ ਚੱਲ ਰਹੇ ਹੋ?
ਬਸ ਇਹੀ ਹੈ ਵੀ ਜਿੱਤਾਂਗੇ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਕੋਈ ਹੋਰ?
ਵਿਰੋਧੀਆਂ ਅ, ਨੂੰ ਕਿਸ ਤਰ੍ਹਾਂ ਵੇਖਦੇ ਹੋ ਵੀ ਕੀ ਕਿਸ ਦੇ ਨਾਲ ਮੁਕਾਬਲਾ ਹੋਣ ਜਾ ਰਿਹਾ, ਕਿਉਂਕਿ
ਮੁਕਾਬਲਾ ਕਿਹੜੀ ਪਾਰਟੀ ਨਾਲ ਵੇਖਦੇ ਹੋ?
ਮੁਕਾਬਲਾ ਆਪਣੇ ਆਪ ਨਾਲ ਹੀ ਹੈ ਜੀ, ਵੀ ਪਹਿਲਾਂ ਕਿੰਨੀਆਂ ਵੋਟਾਂ ਲਈਆਂ ਤੇ ਹੁਣ ਕਿੰਨੀਆਂ ਲੈਣੀਆਂ।
ਤੁਸੀਂ ਤਾਂ ਸਰ ਪਹਿਲੀ ਵਾਰੀ ਚੋਣ ਲੜ ਰਹੇ ਹੋ?
ਹਾਂਜੀ ਹਾਂਜੀ, ਤਾਂ ਹੀ ਪਾਰਟੀ ਨੇ ਤਾਂ ਲਈਆਂ ਨੇ ਨਾ।
ਠੀਕ ਹੈ।
ਉਸ ਹਿਸਾਬ ਨਾਲ ਕਰਦੇ ਹਾਂ। ਹਾਂਜੀ।
ਅੱਜ ਕਿਹੜੇ ਕਿਹੜੇ ਏਰੀਆ ਦੇ ਵਿੱਚ ਅ, ਹੈਗਾ ਜਾ ਰਹੇ ਹੋ?
ਅੱਜ ਅ, ਸੰਧਵਾਂ ਸਾਹਿਬ ਦੱਸੋ।
ਅੱਜ ਆਪਣੇ ਦਸ ਬਾਰਾਂ ਪਿੰਡ ਹੈ ਜੀ ਇੱਧਰਲੇ, ਇੱਥੋਂ ਦੇਵੀ ਵਾਲੇ ਸ਼ੁਰੂ ਕਰਾਂਗੇ ਚੰਦ ਬਾਜੇ ਤੱਕ, ਔਰ ਅ, ਸਾਰੇ ਪਿੰਡਾਂ ਦੇ ਵਿੱਚ ਅ, ਜਾ ਕੇ ਅਸੀਂ ਬੇਨਤੀ ਕਰਕੇ ਆਵਾਂਗੇ, ਜਿਹੜੇ ਅ, ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਅ, ਸਾਡੇ ਮੀਰੇ ਕਾਰਵਾਂ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ ਇਨਕਲਾਬੀ ਕੰਮ ਕੀਤੇ ਆ, ਸੋ ਉਹਨਾਂ ਦੇ ਅਸੀਂ ਕੰਮਾਂ ਦੇ ਉੱਤੇ ਵੋਟ ਮੰਗਾਂਗੇ।
ਸ਼ਰਮਾ ਜੀ, ਹਲੋ।
Okay sir.
ਆ ਫੜੋ।
ਆਹ ਹਾਰ ਲਿਓ ਬੇਟਾ, ਪਰ ਕਿਹੜੇ ਵੀ ਨਾ
ਸਤਿ ਸ਼੍ਰੀ ਅਕਾਲ ਜੀ, ਮੈਂ ਰੋਹਿਤ ਆਜ਼ਾਦ ਕੋਟਕਪੂਰਾ ਤੋਂ। ਤੁਸੀਂ ਦੇਖ ਰਹੇ ਹੋ ਉਮੀਦਵਾਰ ਜਿਹੜੇ ਕਰਮਜੀਤ ਅਨਮੋਲ ਜੀ ਕੋਟਕਪੂਰਾ ਪਹੁੰਚੇ ਨੇ ਕੁਲਤਾਰ ਸਿੰਘ ਸੰਧਵਾਂ ਜੀ ਦੀ ਕੋਠੀ ਤੇ, ਉਹ ਮੌਜੂਦ ਨੇ ਇੱਥੇ। ਇਸ ਵਾਰ ਅ, ਆਪਾਂ ਗੱਲ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਕੁਲਤਾਰ ਸੰਧਵਾਂ ਜੀ ਦੀ ਕੋਠੀ ਪਹੁੰਚੇ ਹੋ ਤੇ ਇੱਕ ਉਮੀਦਵਾਰ ਵੀ ਨੇ ਤੇ ਨਾਲ ਤੁਹਾਡੇ ਨਾਲ ਹੋਰ ਵੀ ਜਿਹੜੇ ਉਮੀਦਵਾਰ ਇੱਥੇ ਫਰੀਦਕੋਟ ਸੀਟ ਤੋਂ, ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਅੱਜ ਪ੍ਰਚਾਰ ਸ਼ੁਰੂ ਕਰਨਾ ਹੈ ਅ, ਤਾਂ ਪੂਰਾ ਕਨਸਟੀਟਿਊਂਸੀ ਦਸ ਬਾਰਾਂ ਪਿੰਡ।
ਤੇ ਸਰ, ਜਿਹੜੇ ਤੁਹਾਡੇ ਨਾਲ ਜਿਹੜੇ ਇੱਥੇ ਅਹ, ਤੁਹਾਡੇ ਕੰਪੀਟੀਸ਼ਨ ਜਿਹੜੇ ਨਾਲ ਦੇਖਦੇ ਹੋ, ਕੋਟਕਪੂਰਾ ਤੋਂ ਹਮਦਰਦ ਟੀਵੀ, ਮੈਂ ਰੋਹਿਤ ਆਜ਼ਾਦ।
ਚਲੋ
ਰਿਕਸ਼ਾ ਵਾਲੇ ਕਿਹੜੇ?
ਸਰ, ਨਹੀਂ ਨਹੀਂ, ਚਲੋ।
ਸਤਿ ਸ਼੍ਰੀ ਅਕਾਲ ਜੀ, ਮੈਂ ਅਨਮੋਲਦੀਪ ਸਿੰਘ ਕੋਟਕਪੂਰਾ। ਅੱਜ ਅਸੀਂ ਪਹੁੰਚੇ ਹਾਂ ਕਰਮਜੀਤ ਅਨਮੋਲ ਜੀ ਕੋਲ, ਇਹ ਫਰੀਦਕੋਟ ਤੋਂ।
ਹਾਂਜੀ ਮਹਾਰਾਜ, ਬੋਲੋ ਜੀ। ਲੋ ਲੋ ਲੋ, ਅਨਮੋਲ ਇੱਧਰ ਤੱਕ ਇੱਧਰ ਆਓ। ਬਾਈ ਨੂੰ ਅੱਗੇ ਕਰਦੇ ਯਾਰ, ਲੋਕ
ਬਾਈ ਤੁਸੀਂ ਬੜਾ ਪਿੱਛੇ
ਕਿੱਧਰ ਨੂੰ ਪਾਵਾਂ ਕੀ?
ਪਾਓ ਜੀ।
ਮੁਬਾਰਕਾਂ ਬਹੁਤ ਬਹੁਤ। ਆ ਲਓ ਜੀ ਬਾਈ, ਆ ਜਾ ਆ ਜਾਓ, ਆ ਜਾਓ।
ਚਲੋ। ਹਾਂਜੀ।
ਇੱਧਰ ਆ ਜਾਓ ਬਾਈ ਜੀ, ਇੱਧਰ ਆ ਜਾਓ।
ਪਾ ਪਾ ਦੋ ਜੀ, ਚਲੋ ਬਾਹਰ ਚਲੋ।
ਹੋਰ ਕੌਣ ਹੈ?
ਹੋਰ ਬੰਦਾ ਜੋ ਬੁਲਾਓ ਇਹ ਆਜੋ ਆਜੋ ਆਜੋ, ਆਜੋ ਆਜੋ, ਲਿਖ ਲੱਗੇ, ਆਜੋ ਆਜੋ ਆਜੋ।
ਲਓ ਵੀਰੇ। ਲਓ
ਚਲੋ ਚਲੋ।
ਆਪਾਂ ਇਕੱਠੀ ਕਰ ਲਾਂਗੇ ਫੋਟੋ।
ਬੜਾ ਸਾਈਡ ਤੇ ਨਹੀਂ, ਸਾਈਡ।
ਹੋ ਗਏ ਜੀ ਸਾਰੇ।
ਬਾਈ ਹੁਣ ਇੱਕ ਵਾਰੀ ਖੁੱਲ ਜਾਓ, ਉਹ ਗਰੁੱਪ ਫੋਟੋ ਕਰ ਲਈਏ। ਸਾਰੇ ਸਾਰੇ ਪਿੱਛੇ ਨੂੰ ਹੋਏ ਬੜੇ।
ਪਿੱਛੇ ਹੋ ਜਾਓ ਬਾਈ, ਫੋਟੋ ਕਰ ਲੈਣ ਦੋ।
ਹਾਂਜੀ ਹਾਂਜੀ।
ਆ ਜਾਓ ਬਾਈ ਸਾਰੇ।
ਆਇਆ ਆਇਆ ਬੰਦੇ ਆਇਆ।
ਮੂਹਰੇ ਆ ਜਾਓ ਬਾਈ ਤੁਸੀਂ, ਮੂਹਰੇ ਆ ਜਾਓ।
ਆਜੋ ਜੀ, ਚਲੋ ਆਪਣਾ ਥੋੜਾ ਪਹਿਲਾਂ ਮੈਂ ਤਾਂ ਜੀ ਪੂਰਾ ਵਧੀਆ ਮਾਤੇ ਕਰ
ਮਾੜਾ ਸਾਈਡ ਪ੍ਰਧਾਨ ਨੂੰ ਪਿੱਛੇ।
ਲਓ ਜੀ, ਚਲੋ।
ਪ੍ਰਧਾਨ ਸਾਹਿਬ ਨੂੰ ਅੱਗੇ ਕਰੋ ਹਾਂ ਯਾਰ।
ਚਲੋ।
ਠੀਕ ਹੈ ਬਾਈ। ਇੱਕ ਸਰ ਅਨਮੋਲ ਜੀ, ਬੈਂਕ ਯੂਨੀਅਨ ਤੁਹਾਡੇ ਨਾਲ ਲਾਣੀ। ਅਨਮੋਲ ਜੀ, ਮਤਲਬ ਬੈਂਕ, ਮਤਲਬ ਜਿਵੇਂ ਕਹਿੰਦੇ ਆ ਬੜੌਦਾ ਤੇ ਮਤਲਬ ਐਚਡੀਐਫ, ਇੱਕ ਦੂਜਾ ਹੋ ਗਿਆ।
ਬਹੁਤ ਬਹੁਤ ਧੰਨਵਾਦ ਜੀ ਆਟੋ ਯੂਨੀਅਨ ਦਾ ਕਿ ਸਾ- ਅ, ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ ਰਿਕਸ਼ਾ ਵਾਲੇ, ਔਰ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ। Thank you ਜੀ।
ਮੈਂ ਕਰ ਦਿੰਦਾ। ਬੜਾ ਬੜਾ ਖੁਸ਼ੀ ਦਾ ਦਿਨ ਹੈ, ਬੜਾ ਖੁਸ਼ੀ ਦਾ ਦਿਨ ਹੈ। ਤੇ ਸਾਡੇ ਸ਼ਹਿਰ ਕੋਟਕਪੂਰਾ ਦੀ, ਮੈਂ ਬਿੱਟਾ ਨਰੂਲਾ ਜੀ, ਸਾਡੇ ਕੋ- ਕੋਟਕਪੂਰਾ ਸ਼ਹਿਰ ਦੀ ਈ ਰਿਕਸ਼ਾ, ਜਿੱਦਾਂ ਮਤਲਬ ਬੈਟਰੀ ਰਿਕਸ਼ਾ ਕਹਿ ਦਿੰਦੇ ਹੈਗੇ ਆ, ਇਹ ਸਾਡੇ ਘੱਟੋ ਘੱਟ ਮਤਲਬ ਦੋ ਢਾਈ ਸੌ ਰਿਕਸ਼ਾ ਹੈਗਾ। ਇਹਨਾਂ ਨੇ ਸਾਡੇ ਨਾਲ ਬੈਠ ਕੇ ਇੱਕ ਮਤਲਬ ਸਲਾਹ ਕਰਕੇ, ਮੀਟਿੰਗ ਕਰਕੇ ਸਾਡੀ ਆਮ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈਗੀ ਹੈ। ਅਨਮੋਲ ਸਾਹਿਬ ਦੇ ਜਿਹੜੇ ਮਤਲਬ ਹੱਥ ਮਜ਼ਬੂਤ ਕੀਤੇ ਹੈਗੇ ਆ। ਇਹ ਜਿਹੜਾ ਸਾਰਾ ਵੋਟ ਬੈਂਕ ਹੈ, ਮਤਲਬ ਵੋਟ ਬੈਂਕ ਦਾ ਐਡੀਸ਼ਨ ਬਹੁਤ ਜ਼ਿਆਦਾ ਹੋਊਗਾ। ਇਸ ਕਰਕੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਜਿਵੇਂ ਇਹਨਾਂ ਨੇ ਕੋਈ ਵਾਅਦੇ ਕੀਤੇ, ਉਵੇਂ ਮਤਲਬ ਅਸੀਂ ਇਹਨਾਂ ਨਾਲ ਵਾਅਦੇ ਕੀਤੇ ਆ। ਇਹ ਸਾਡੇ ਵਾਅਦੇ ਮਤਲਬ ਨਿਭਾਉਣਗੇ, ਅਸੀਂ ਇਹਨਾਂ ਦੇ ਵਾਅਦੇ ਨਿਭਾਉਣਗੇ। ਇੰਨਾ ਇੰਨੀ ਗੱਲ ਕਰਦਾ ਬੇਟਾ, ਬੜਾ ਮਿਹਰਬਾਨੀ, thank you. ਕਿੱਧਰ ਗਏ ਅਨਮੋਲ ਜੀ?
ਦਾ ਪ੍ਰਧਾਨ ਹੈਗਾ ਜੀ। ਸਾਨੂੰ ਸਟੈਂਡ ਚਾਹੀਦਾ ਹੈ। ਕੋਟਕਪੂਰੇ ਸਾਡਾ ਕੋਈ ਸਟੈਂਡ ਹੈ ਨਹੀਂਗਾ, ਈ ਰਿਕਸ਼ੇ ਦਾ ਕੋਈ ਸਟੈਂਡ ਹੈ ਨਹੀਂ। ਸਾਰਿਆਂ ਦੇ ਹੈਗੇ ਆ, ਸਾਡਾ ਕੋਈ ਸਟੈਂਡ ਹੈ ਨਹੀਂ। ਸਟੈਂਡ ਚਾਹੀਦਾ ਸਾਨੂੰ ਕੋਟਕਪੂਰੇ ਦੇ ਵਿੱਚ।
ਤੇ ਈ ਰਿਕਸ਼ਾ ਵਾਲਿਆਂ ਨੂੰ, ਹਾਂਜੀ, ਈ ਰਿਕਸ਼ਾ ਵਾਲਿਆਂ ਨੂੰ ਕੋਈ ਦਿੱਕਤ ਜਾਂ ਪਰੇਸ਼ਾਨੀ ਦੀ?
ਪੁਲਿਸ ਵਾਲੇ ਤੰਗ ਕਰਦੇ ਰਹਿੰਦੇ ਹੈਗੇ ਆ, ਦੂਜੇ ਪੈਡਲਾਂ ਰਿਕਸ਼ੇ ਵੀ ਉਹ ਵੀ ਤੰਗ ਕਰਦੇ ਆ। ਸਾਰੇ ਚ- ਬੱਤੀ ਵਾਲਾ ਚੌਕ ਆ, ਸਾਰੇ ਵਿੱਚ ਨਾ ਡੀਜ਼ਲ ਤੇ ਪੈਡਲਾਂ ਰਿਕਸ਼ੇ ਦੇ ਖਿਲਾਰੀ ਬੈਠੇ ਆ, ਸਾਨੂੰ ਕੋਈ ਥਾਂ ਨਹੀਂ।
ਠੀਕ।
ਇੱਥੇ ਖੜਦੇ ਆ, ਸਾਨੂੰ ਕਹਿੰਦੇ ਜਾਓ ਜਾਓ।
ਆਟੋ ਰਿਕਸ਼ਾ ਇਹ ਤੇ ਸਾਡੇ ਤੇਲ ਵਾਲੇ, ਡੀਜ਼ਲ ਵਾਲੇ, ਕੋਈ ਦਸ ਕੁ ਉੱਥੇ ਠੱਲੀ ਖੜਾ, ਦਸ ਕੁ ਉੱਥੇ ਠੱਲੀ ਖੜਾ। ਸਾਨੂੰ ਕੋਈ ਨਾ ਤਾਂ ਦੂਜਾ ਖੜਨ ਦੇਣਾ ਦੂਜਾ ਜੋਰ ਜੋ ਸਾਡੀ ਚਾਬੀਆਂ ਕੱਢ ਲੈਂਦੇ ਆ। ਹਰੇਕ ਬੰਦੇ ਜਿਹੜਾ ਕੋਈ ਸਾਡਾ ਬੱਚਾ ਆਉਂਦਾ, ਉਹ ਉਹਦੀਆਂ ਚਾਬੀਆਂ ਕੱਢ ਲੈਂਦੇ ਆ। ਸਾਨੂੰ ਕੰਟਰੋਲ ਹੀ ਕੋਈ ਨਹੀਂ ਗਾ। ਕਿ ਜੇ ਉਹ ਥੱਪੜ ਮਾਰਦੇ, ਪੁਲਿਸ ਵਾਲੇ ਮਾਰ ਦਿੰਦੇ ਆ, ਉਦੋਂ ਦੂਜੇ ਹੁੰਦੇ ਉਹ ਤੇਲ ਵਾਲੇ, ਉਹ ਮਾਰ ਦਿੰਦੇ ਆ। ਦੱਸੋ ਅਸੀਂ ਕਿਹੜੇ ਪਾਸੇ ਜਾ ਕੇ? ਸਾਨੂੰ ਮਾੜਾ ਮੋਟਾ ਸਾਨੂੰ ਸਿਕਿਉਰਿਟੀ ਦੇਣੀ ਵੀ ਹੋਵੇ ਵੀ ਭਾਈ ਤੁਸੀਂ ਇੱਥੇ ਖੜੋ, ਵੀ ਸਾਨੂੰ ਜਗ੍ਹਾ ਮਾੜੀ ਮੋਟੀ ਮਿਲੇ ਕਿ ਵੀ ਇੱਥੇ ਤੁਸੀਂ ਦਸ ਇੱਥੇ ਖੜ ਜਾਓ ਭਾਈ, ਦਸ ਇੱਥੇ ਆਪਦਾ ਟਾਈਮ ਪਾਸ ਕਰੋ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਆਹੀ ਕਰਦੇ ਜੀ, ਸ਼ੈੱਡ ਦੇ ਬਾਰੇ ਕਰਦੇ ਤੇ ਅੱਡੇ ਦੇ ਬਾਰੇ ਕਰਦੇ ਜੀ ਸਰਕਾਰ
ਸਾਡਾ ਸਟੈਂਡ ਹੋਣਾ ਚਾਹੀਦਾ ਕਿ ਸਾਡਾ
ਖੜਾ ਨਹੀਂ ਦਿੱਤਾ ਜਾਂਦਾ ਜੀ।
ਖੜ੍ਹ ਨਹੀਂ ਦਿੱਤਾ ਜਾਂਦਾ।
ਸ਼ਹਿਰ ਦੇ ਵਿੱਚ
ਕੋਈ ਸਟੈਂਡ ਨਹੀਂ ਦਿੱਤਾ ਗਿਆ ਰਕਸ਼ੇ ਵਾਲਿਆਂ ਨੂੰ ਸਟੈਂਡ ਹੈਗਾ, ਆਟੋ ਵਾਲਿਆਂ ਵਾਸਤੇ ਸਟੈਂਡ ਹੈਗਾ, ਡੀਜ਼ਲ ਵਾਸਤੇ, ਲੇਕਿਨ ਸਾਡੇ ਵਾਸਤੇ
ਪਰੇਸ਼ਾਨ ਨਾ ਕੀਤਾ ਜਾਵੇ।
ਸਾਡੇ ਤੇ ਕੋਈ ਸਟੈਂਡ ਨਹੀਂਗਾ।
ਜਦੋਂ ਹੁੰਦਾ ਹੀ ਪੰਜ ਮਿੰਟ ਦੇ ਵਿੱਚ ਰਕਸ਼ਾ ਖਿਲਾਰ ਕੇ ਕਹਿੰਦੇ ਆ, ਅਸੀਂ ਬੰਦ ਕਰ ਦਿਆਂਗੇ ਜੀ, ਅਸੀਂ ਇਹਦਾ ਚਲਾਨ ਕੱਟ ਦਿਆਂਗੇ ਜੀ।
ਜਦੋਂ
ਦੱਸੋ ਜੀ, ਦਸ ਦਸ ਰੁਪਏ ਇਕੱਠੇ ਕਰਕੇ ਪੰਜ ਸੌ
ਉਹਨਾਂ ਨੇ ਪੁਲਿਸ ਵਾਲੇ ਦੀ ਵਰਦੀ ਬਣਾਓ, ਲਾਇਸੈਂਸ ਬਣਾਓ। ਅਸੀਂ ਵਰਦੀਆਂ ਬਣਾ ਲਈਆਂ, ਲਾਇਸੈਂਸ ਸਾਡੇ ਹੈਗੇ, ਅਪਲਾਈ ਕਰਦੇ ਆ, ਅਪਲਾਈ ਵੀ ਕਰਦੇ ਹੈਗੇ ਆ, ਫਿਰ ਵੀ ਸਾਨੂੰ ਕੋਈ
ਤੇ ਤੁਹਾਡੇ ਜੀ ਈ ਰਿਕਸ਼ਾ ਦੇ ਕੋਈ ਕਾਪੀ ਵਗੈਰਾ ਮੰਗਦੇ?
ਕਾਪੀ ਜੀ ਪਹਿਲਾਂ ਪੁਰਾਣੇ ਦੇ
ਲੱਖ ਪੁਰਾਣੇ ਦੀ ਕੁਛ ਨਹੀਂ, ਬਿੱਲ ਆ ਕੱਲੇ ਜਿਹੜੇ ਨਵੇਂ ਆ ਉਹਨਾਂ ਦੀ ਆਰਸੀ ਹੈਗੀ ਆ।
ਕੱਲੇ ਬਿੱਲ।
ਪਹਿਲਾਂ ਇਹਦੀ ਹੋਈ ਨਹੀਂ ਸੀ ਲਾੜ ਜੀ ਆਰਸੀ, ਕੋਈ ਨਹੀਂ ਸੀ, ਇਹ ਰਕਸ਼ੇ ਚ ਸੀ।
ਇੱਥੇ ਚੱਲੀ
ਮੰਗਾ ਦੀ ਬਣਾ ਕੇ ਦਿੱਤੀ ਜਾਵੇ।
ਨਹੀਂ,
ਹੁਣ ਨਹੀਂ, ਬਿੱਲ ਹੀ ਬਿੱਲ ਹੀ ਚੱਲਣਗੇ, ਬਿੱਲ ਹੀ ਚੱਲਣਗੇ।
ਬਿੱਲ ਹੀ ਚੱਲਣਗੇ ਪਹਿਲਾਂ ਦੇ।
ਸ਼ੁਕਲ।
ਲੋਕ ਸਭਾ ਫਰੀਦਕੋਟ ਤੋਂ ਕਰਮਜੀਤ ਸਿੰਘ ਅਨਮੋਲ ਅੱਜ ਪਿੰਡ ਸੰਧਵਾਂ ਵਿਖੇ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਦੇ ਸਪੀਕਰ ਦੇ ਘਰ ਪਹੁੰਚੇ ਆ। ਉੱਥੇ ਉਹਨਾਂ ਨੇ ਇਕੱਠ ਕੀਤਾ ਤੇ ਪਿੰਡਾਂ ਦੇ ਵਿੱਚ ਅੱਜ ਦੌਰਾ ਕਰ ਰਹੇ ਆ। ਕਰੀਬ ਲਗਭਗ ਇੱਕ ਮਹੀਨੇ ਤੋਂ ਉਹ ਆਪਣਾ ਹਲਕਾ ਫਰੀਦਕੋਟ ਦੇ ਵਿੱਚ ਵਿਚਰ ਰਹੇ ਆ। ਉਹਨਾਂ ਉਹ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਜਿੱਤ ਪ੍ਰਾਪਤ ਕਰਾਂਗੇ। ਕੈਮਰਾਮੈਨ ਬ੍ਰਹਮ ਪ੍ਰਕਾਸ਼ ਦੇ ਨਾਲ ਰਮੇਸ਼ ਗੱਬਾ, ITN Punjab, Kotkapura.